ਉਰੇ ਲਾ ਫਿਰ।
ਤੁਹਾਨੂੰ ਇੱਕ ਗੱਲ ਹੋਰ ਦੱਸਾਂ ਹਾਸੇ ਵਾਲੀ।
ਹਾਂਜੀ, ਦੱਸੋ।
ਅੱਜ ਤਾਂ ਮੇਰੀ ਸੱਚੀ ਹੀ ਸ਼ਰਾਬ ਪੀਤੀ ਐ। ਆਹ ਸੀਨ ਦੇ ਵੀ ਐਂਡ 'ਚ ਮੈਂ ਡਿੱਗਣਾ ਹੈ।
ਲੈ ਲਓ, ਹੁਣ ਕੀ ਟੁੱਟੂਗਾ ਤੇਰਾ?
ਹੁਣ ਤਾਂ ਮੈਂ ਹੀ ਟੁੱਟੂਗੀ ਸਾਰੀ।
ਚਲੋ ਚਲੋ ਚਲਾ ਪਤਾ ਲੱਗ
ਬਹੁਤ ਘਰ ਆਉਣਾ ਹੀ ਨਹੀਂ।
ਕੀ ਪੀਤੀ ਹੈ ਤੇਰੀ? ਹਾਏ, ਸਾਧ ਬੰਦੇ ਤੇ ਦੂਛਣ ਲਾਉਂਦਾ ਉਹ ਬਲਿੰਦਲਾ।
ਉਹਦਾ ਡਾਇਲੌਗ ਦੇ।
ਓ ਬਲਿੰਦਲਾ, ਦੇਖ ਲੈ, ਦੂਛਣ ਲਾਉਂਦਾ ਸਾਧ ਬੰਦੇ ਤੇ। ਐਡਾ ਭਗਤ ਬੰਦਾ ਮੈਂ, ਐਡਾ ਭਗਤ ਬੰਦਾ ਮੈਂ ਤਾਂ ਚੱਲਿਆ ਰਿਸ਼ੀਕੇਸ਼, ਸਾਧ ਬਣੂ ਹੁਣ। ਆਹੋ ਲੈ।
ਮੇਰੀ ਗੱਲ ਤਾਂ ਸੁਣ ਲੈ, ਸਾਧ ਫੇਰ ਬਣੀ, ਪਹਿਲਾਂ ਭਗਵਾ ਚੋਲਾ ਸਮਾ ਲਾ।
ਹਾਂ, ਕਿਹੜਾ
ਆ ਜਾਮਣੀ ਪੱਗ ਬੰਨ ਕੇ ਨਹੀਂ ਸਾਧ ਬਣਿਆ ਜਾਂਦਾ ਹੁੰਦਾ।
ਉਹ ਵੀ ਹੈਗਾ ਮੇਰੇ ਕੋਲ, ਮੈਂ ਅਗਲੀ ਵਾਰ ਪਾ ਕੇ ਆਉਂਗਾ।
ਉਹ ਵੀ ਤਿਆਗਣਾ ਪੈਣਾ, ਖਾਣਾ ਪੀਣਾ ਵੀ।
ਹੈ ਸਾਰਿਆਂ ਦਾ ਵੱਧ ਮਿਲਦਾ, ਹੋਰ ਮੋਟਾ ਹੋ ਗਿਆ।
ਖਾਣਾ ਪੀਣਾ ਵੀ ਤਿਆਗਣਾ ਪੈਣਾ।
ਕੇਲੇ ਕੂਲੇ ਸੇਵਾ ਸੂ ਬਾਹਲੀ ਬਾਹਲੀ ਸੇਵਾ ਹੁੰਦੀ ਆ, ਜਦ ਤੱਕ
ਬਦਾਮਾਂ ਵਾਲੀ ਖੀਰਾ।
ਲੈ
ਤਿੰਨ ਚਾਰ ਬੁੜੀਆਂ ਦੀ ਪੁੱਛਾ ਤਾਂ ਪਾਸ ਹੋਈ ਜਾ ਕਰਨੀ ਆ।
ਹਾਂ।
ਲੈ ਬੀਬਾ, ਤੇਰੇ ਕੰਮ ਬੰਨ ਗਏ ਹੈ।
ਤੀਰ ਤੁੱਕਾ ਲੱਗ ਜਾਂਦਾ ਇੰਨਾ ਕੁ ਤਾਂ, ਇੰਨਾ ਕੁ ਤਾਂ ਲੱਗ ਜਾਂਦਾ।
ਬਾਬੇ ਬਦਾਮਾਂ ਦੇ ਹੋ ਜਾਣਗੇ।
ਬਾਬੇ ਪੂਰੇ ਬਦਾਮਾਂ ਦੇ ਕਾਜੂ ਬਦਾਮ ਉਹਨਾਂ ਨੇ ਐਨ ਪ੍ਰੋਟੀਨ ਐਨ ਚੱਕ ਦੇਣਾ ਸਰੀਰ।
ਪਟਰੀਨ ਪਟਰੀਨ ਕੀ ਹੁੰਦਾ ਵੇ?
ਪ੍ਰੋਟੀਨ ਸ਼ੇਕ ਕਹਿਣ ਲੱਗਾ ਜੀ, ਗਲਤ ਬੋਲਿਆ ਗਿਆ ਥੋੜਾ ਡਾਇਲੋਗ। ਹਾਂ, ਨਹੀਂ ਤਾਂ ਪ੍ਰੋਟੀਨ ਪ੍ਰੋਟੀਨ ਸ਼ੇਕ ਹੁੰਦਾ, ਕੀ ਕਹਿੰਦਾ ਤੂੰ?
ਫੇਰ ਤਾਂ ਦੋ ਜਾਣੇ ਠਾਇਆ ਕਰਨਗੇ ਬਾਈ ਨੂੰ। ਪ੍ਰੋਟੀਨ।
ਰੋਟੀ।
ਹਾਂ, ਪ੍ਰੋਟੀਨ ਬਾਈ, ਪ੍ਰੋਟੀਨ, ਉਹ ਪ੍ਰੋਟੀਨ ਨਿਕਲ ਗਿਆ, ਗਲਤ ਹੋ ਗਿਆ, ਰਾਰਾ ਟੱਪ ਗਿਆ ਉੱਤੋਂ ਦੀ। ਉਹ ਗਰਮੀ ਵਾਲੇ ਸੀਨ ਕਰਕੇ ਆਇਆ ਨਾ ਇਹ।
ਐ ਜਾਂ ਤੂੰ ਬਾਬਾ ਬਣ ਕੇ ਰੰਗ ਲਾ ਦੇਗਾ।
ਉਹ ਸਿੱਖਾਂਗੇ ਬਣੇ, ਉਹ ਡਾਇਲੋਗ ਲਾਉਣੀਆਂ ਪੈਣੀਆਂ ਕਿਸੇ ਚੰਗੇ ਸਾਧ ਦੀਆਂ ਕਲਾਸਾਂ, 2 ਕੁ ਮਹੀਨੇ ਲਾਉਣੇ ਪੈਣਗੇ ਕਿਸੇ ਸਾਧੂ ਕੋਲੇ।
ਸਹੀ ਆ।
ਸੰਗਤ ਕਰਨੀ ਪਊ ਸਾਧੂਆਂ ਦੀ।
ਸਿਰ ਜਦ ਤੱਕ ਘਾਈ ਲਏਗਾ ਬਾਈ।
ਦੇਖੋ ਮੇਰਾ ਗੰਜਾ, ਮੇਰੀ ਗੱਲ ਤਾਂ ਸੁਣੋ, ਸਿਰ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਮੇਰਾ ਗੰਜਾ ਹੈਗਾ ਹੀ ਆ, ਮੈਂ ਥੋੜੇ ਜਿਹੇ ਬਾਲ ਰੱਖਦਾ ਹੁੰਦਾ
ਆ ਸਿਰ ਖਾਣ ਨੂੰ ਕਿਹੜਾ ਇਹਦੇ ਬਾਲ ਨੇ। ਹਾਂ।
ਹਾਂ।
ਤੇ ਤੇ ਮਤਲਬ ਥੋੜਾ ਜਿਹਾ ਥੋੜਾ ਜਿਹਾ ਉਹਦੇ ਚ ਚੇਂਜ ਕਰਨੇ ਪੈਣਗੇ।
ਪੱਖਾ ਚਲਾਇਓ, ਫੈਨ ਆਨ ਕਰ ਦੇ।
ਅੱਛਾ।
ਢਿੱਡ ਵੀ ਤੁਹਾਨੂੰ ਪਤਾ ਸੁੱਖ ਨਾਲ ਬਾਬੇ ਨੇ ਪੂਰਾ ਦਿੱਤਾ ਹੋਇਆ ਹੈ।
ਹਾਂ।
ਬਸ ਕਿਹੜੇ ਹਿਸਾਬ ਨਾਲ ਭਗਤੀ ਚ ਲੀਨ ਹੋਣਾ, ਉਹ ਆਪਾਂ ਇੱਕ ਦੋ ਕਰੈਕਟਰ ਕਰਕੇ ਦੇਖ ਲਾਂਗੇ। ਤੇ ਸਾਧੂ ਪੱਕੇ ਬਣ ਗਏ ਆਪਾਂ, ਤੇ ਰੱਬ ਦਾ ਨਾਮ ਜਪਿਆ ਕਰਨਾ,
ਚੋਲਾ ਚੋਲਾ ਪਾਉਣਾ।
ਸਾਧ ਬਚਨਾਂ ਦੇ ਪੱਕੇ।
ਸਾਧ ਬਚਨਾਂ ਦੇ ਪੱਕੇ। ਹਾਂ, ਹੁਣ ਨਹੀਂ
ਫੇਰ ਨਹੀਂ ਖਾਂਦੇ ਅਸੀਂ ਕਿਤੇ ਧੱਕੇ।
ਫੇਰ ਨਹੀਂ ਖਾਂਦੇ ਧੱਕੇ।
ਗੁੱਡ।
ਉਹ ਇੱਕ ਡਾਇਲੋਗ ਜਿਹਾ ਨਹੀਂ ਬਣਾਇਆ ਸੀ ਆਪਾਂ ਜੋਗੀ ਵਾਲੇ ਚ, ਨਿੱਕੇ ਜੋਗੀ ਚ, ਕਹਿੰਦਾ ਬੀਬਾ ਕਹਿੰਦਾ, ਉਹ ਕਹਿੰਦਾ ਕਹਿੰਦਾ ਬੀਬਾ ਦੱਸ ਤੂੰ ਦੁੱਖ ਨਹੀਂ ਕਿਹੜਾ ਸਾਡਾ ਵਿੱਚ ਬਰਨਾਲੇ ਡੇਰਾ ਆ ਨਹੀਂ ਜਦੋਂ ਤੂੰ ਆਉਣਾ ਆਏ ਜੇ ਬਣਾਇਆ ਸੀ ਨਾ ਉਹ।
ਹੂੰ। ਹਾਂ।
ਚਲੋ ਐ ਵੀ ਤੁਹਾਨੂੰ ਮਿਲਦੇ ਆ, ਕੋਈ ਗੱਲ ਨਹੀਂ, ਸਾਧੂ ਵਾਲੇ ਭੇਸ ਚ ਵੀ ਮਿਲਾਂਗੇ ਅਸੀਂ।
ਚਲੋ ਆਈਏ ਆਪਾਂ ਸੀਨ ਬੰਨੀ।
ਏ ਤੂੰ ਸੁਣ, ਫੇਰ ਟਿੱਲੇ ਧਿਆਨ ਨਾਲ ਸੁਣ ਲੈ, ਕੰਨ ਜੇ ਨਾ ਮਾਰ।
ਹਾਂ।
ਗੁੱਡ। ਅਸੀਂ ਉੱਧਰ ਖੜਦੇ ਆ।
ਹਾਂ, ਤੇ ਇਹਨੂੰ ਮੈਨੂੰ ਮੱਝ ਚ ਲੱਭ ਪਰਾਂ ਹੋਏ ਉੱਥੋਂ।
ਆਹੋ,
ਮੱਝਾਂ ਦੇ ਬੰਨੀ ਨਾ ਜਾਇਓ, ਡਰਦੀਆਂ ਨੇ।
ਨਹੀਂ, ਥੋੜਾ ਜਿਹਾ ਸੀਨ ਪਾਉਣਾ ਪਊ ਫਿਰ ਮੱਝ ਦਾ ਨਾ ਬੁਰੀਏ।
ਹਟ ਜਾ,
ਹਾਂ।
ਹਾਂ ਹਾਂ, ਪਾ ਦੀ ਕੋਈ ਨਾ।
ਲੈ ਮੈਂ ਪੱਠੇ ਪਾ ਕੇ ਕਰਦਾ, ਇੱਥੋਂ ਕਰਦੀ ਸਟਾਰਟ।
ਬਸ ਉਧਰ ਨੂੰ ਨਾ ਜਾਈ ਯਾਰ, ਉਹ ਡਰਦੀਆਂ ਬਾਈ।
ਮੈਂ ਤੋਂ ਵੀ ਡਰਦੇ ਆ, ਕੋਈ ਨਹੀਂ।
ਕਿੱਧਰ ਹੈ? ਮੈਂ ਇੱਕ ਬੋਲ ਲੱਗਿਆ ਹੋਇਆ ਬੋਲੇ ਹੋਣਾ ਪ੍ਰੀਤ, ਤੇਰੇ ਕੋਲ ਹੈਗਾ?
ਹਾਂ।
ਉਹਨਾਂ ਕੋਲ ਹੈਗਾ ਮੈਂ ਇੱਕ। Roll camera action.
ਲੋ।
ਪੂਰੀਏ ਹੈਲੋ, ਇੱਧਰ ਕਰ ਕੰਨ। ਭਾਬੀ ਨੇ ਤਾਂ ਗਾਣਾ ਸੁਣਿਆ, ਤੂੰ ਸੁਣ ਲਾ। ਸੁਣਾਵਾਂ? ਤੇਰੇ ਟਿੱਲੇ ਤੋਂ ਓ ਕੰਨ ਜੇ ਨਾ ਮਾਰ, ਇੱਧਰ ਧਿਆਨ ਦੇ ਪਹਿਲਾਂ ਮੇਰੇ ਬੰਨੀ। ਤੇਰੇ ਟਿੱਲੇ ਤੋਂ ਓ ਸੂਰਤ ਦੀ ਦਿਆ ਹੀਰ ਦੀ, ਆ ਦੇਖ ਗੋਰਖਾਂ ਅੜਦੀ ਐ ਫੁਲਕਾਰੀ। ਐਵੇਂ ਸਿਰ ਹੋਰ ਪਾਸੇ ਹੀ ਮਾਰੀ ਜਾਨੀ ਆ, ਤੂੰ ਨਹੀਂ ਸੁਣਦੀ, ਰਹਿਣ ਦੇ। ਤੈਨੂੰ ਸੁਣਾਉਣ ਦਾ ਮਹਿੰਗਾ ਕਲਾਕਾਰਾਂ ਦਾ ਕੋਈ ਫਾਇਦਾ ਨਹੀਂ।
ਕਿਵੇਂ ਆ ਚੋਬਰਾ?
ਹਾਂ,
ਕੀ ਕਰੀ ਜਾਂਦਾ?
ਤੂੰ ਤਾਂ ਨਹੀਂ ਕੰਮ ਕਰਦਾ, ਮੈਨੂੰ ਤਾਂ ਕਰਨਾ ਹੀ ਪੈਂਦਾ।
ਆਹ ਡਿਊਟੀ ਲਾਤੀ ਹੈ ਤੈਨੂੰ।
ਯਾਰ ਫੇਰ ਹੁਣ ਚੋਂ ਨਹੀਂ ਨਿਕਲੀਆਂ ਇਹ। ਹਾਂ, ਅੱਧਾ ਘੰਟਾ ਰੋਈ ਗਈਆਂ। ਉਹ ਸੀਨ ਹੀ ਇੰਨੇ ਇਹੋ ਜਿਹੇ ਜ਼ਬਰਦਸਤ ਸੀ ਮਾਂ ਵਾਲੇ ਸੀਨ,
ਮਾਂ ਵਾਲੀ ਏਦਾਂ ਦਾ ਕਰੀਏਟ ਹੋ ਗਿਆ।
ਰਾਤ ਨੂੰ ਸ਼ੂਟ ਕਰਿਆ ਸੀ।
ਰਾਤ ਵਾਲੇ ਸੀਨ ਚੋਂ, ਕਰੈਕਟਰ ਚੋਂ ਨਹੀਂ ਨਿਕਲੀਆਂ ਅੱਧਾ ਘੰਟਾ ਇਹ ਵੀ ਰੋਈ ਗਈਆਂ ਵੀ ਹਾਂ ਵੀ ਮੈਨੂੰ ਚੰਦਰਿਆ ਹੋਰ ਹੀ ਚੀਜ਼ ਯਾਦ ਆਈ ਜਾਂਦੀ ਆ ਇਹ। ਮਤਲਬ ਅੱਧਾ ਘੰਟਾ ਨੂੰ ਲੱਗਿਆ ਵੀ ਉਹ ਕਰੈਕਟਰ ਚੋਂ ਬਾਹਰ ਆਉਣ ਲਈ ਇਹਨਾਂ ਨੂੰ ਮਾਂ ਵਾਲੇ ਚੋਂ। ਮੈਂ ਕਿਹਾ ਬੇਬੇ, ਮੈਂ ਕਿਹਾ ਮੇਰੇ ਸਿਰ 'ਚ ਤੇਲ ਜਾਂ ਮਾਰ ਦੇ ਮੈਨੂੰ ਲੱਗ, ਇਹ ਵੀ ਮੰਨ ਲੱਗ ਗਈ। ਦੇਖਿਆ ਸਾਰਿਆਂ ਨੇ ਬਾਅਦ ਚ ਹੀ ਵੀ ਇਹਦੇ ਸਿਰ ਤੇ ਵਾਲ ਤਾਂ ਹੈ ਨਹੀਂ ਕੰਜਰ।
ਸੀਨ ਲੈ ਲੈ ਤੇਰੇ।
ਬਾਈ ਤੇਰਾ ਮੰਜਾ ਕਿਉਂ ਨਹੀਂ ਟਿਕਦਾ?
ਪਤਾ ਕੀ ਗੱਲ ਆ, ਮੰਜਾ ਭਾਰਾ ਬੰਦਾ ਹੌਲਾ, ਬਾਰ ਬਾਰ ਟਿਕਾ ਦਿੰਦੇ ਆ ਮੈਨੂੰ, ਲੈ ਕੇ ਮੈਨੂੰ ਜਾਣਾ ਪੈਂਦਾ।
ਅੱਛਾ। ਆ ਪੰਜਵੀਂ ਵਾਰ ਮੰਜਾ ਚੱਕਿਆ ਤੂੰ।
ਸਿਰ ਤੇ ਮੇਰੇ ਵਾਲ ਹੈ ਨਹੀਂ, ਹੋਰ ਸਿਰ ਤੇ ਮੇਰੇ ਵਾਲ ਹੈ ਨਹੀਂ, ਹੈ ਸਿਰ ਗੰਜਾ।
ਸਿਰ ਮੇਰਾ ਗੰਜਾ, ਗੰਜੇ ਸਿਰ ਤੇ ਮੰਜਾ।
ਔਖਾ ਹੈ ਕੰਮ। ਮੈਂ ਤਾਂ ਅੰਦਰ ਲੈ ਕੇ ਆਉਂ,
ਅੰਦਰ ਲੈ ਕੇ ਆਏਗਾ?
ਕੋਲੇ ਆ ਮੰਜਾ।
ਕਿੱਥੇ ਹੋਊਗਾ ਸ਼ੂਟ?
ਬਾਹਰ ਚੱਲਾਂਗੇ ਸਾਲਾ, ਕਹਿੰਦੇ ਬਾਹਰ ਝੂਠ ਕਾ ਵਿਚਾਰੇ ਗਰੀਬ ਬੰਦੇ ਨੂੰ ਨਾ ਮਾਜਾ ਚਕਾਤਾ।
ਚੱਲ ਫਿਰ ਕਰ ਤਿਆਰੀ, ਫਰੇਮ ਫਰੇਮ ਸੈੱਟ ਕਰੋ।
ਮੰਜਾ ਵਾਲਾ ਭਾਰਾ ਤੱਕਿਆ ਨਹੀਂ ਜਾਂਦਾ, ਹੌਲੀ ਹੌਲੀ ਲੈ ਕੇ ਜਾਂਦਾ ਮੈਂ।
ਨਹੀਂ ਨਹੀਂ, ਚੱਕ ਲੇਗਾ ਬਾਈ, ਲੈ ਜਾ। ਬਾਈ ਸੱਚ ਸੱਚ ਦੱਸ, ਕਿੰਨੀ ਵਾਰ ਚੱਕਿਆ ਮੰਜਾ ਇਹ?
ਸੱਤਵੀਂ ਅੱਠਵੀਂ ਵਾਰ ਚਕਾਤਾ। ਕਹਿੰਦਾ ਮੇਰਾ ਸਿਰ ਗੰਜਾ, ਮੇਰੇ ਕੋਲੇ ਫੇਰ ਮੰਜਾ, ਮੰਜੇ ਤੇ ਮੰਜਾ ਚਕਾਈ ਜਾਂਦੇ ਆ।
ਬਾਈ ਤੈਨੂੰ ਲੋਕੇਸ਼ਨ ਨਹੀਂ ਸੈੱਟ ਕਰਨੀ ਆਈ।
ਕਿੱਥੇ ਲਾਉਣਾ ਵੀ?
ਪ੍ਰੀਤ ਤੇਰੇ ਕੋਲੇ ਹੈ?
ਅਸੀਂ ਕੱਢਾਂਗੇ ਮੱਝਾਂ ਵਾਲੇ ਸੀਨ ਜੀ।
ਪ੍ਰੀਤ, ਪ੍ਰੀਤ ਮੈਂ ਦੂਸਰਾ ਤੇਰੇ ਕੋਲੇ।
ਮੇਰੀ ਡਿਊਟੀ ਲਾਤੀ। ਆਹੋ, ਮੇਰੀ ਡਿਊਟੀ ਲੱਗੀ ਵੀ ਆ ਮੱਝਾਂ ਵਾਲੇ।
ਮਾਈਕ ਚੱਕ ਦੇ।
ਅੱਜ ਸਾਡੀ ਸੂਣ ਵਾਲੀ ਆ ਮੱਝ।
ਓਏ, ਤੂੰ ਨਾ ਇੱਕ ਗੀਤ ਗਾ ਰਿਹਾ ਸੀ, ਕੁਛ ਗੀਤ ਗਾ ਰਿਹਾ, ਫਿਰ ਇਹਦੀ ਐਂਟਰੀ ਹੋਊਗੀ, ਸੋਹਣਾ ਲੱਗਦਾ।
ਹਾਂ ਆਹੋ, ਮੇਰੀ ਭੂਆ ਕਹਿੰਦੀ ਵੀ ਤੂੰ ਉੱਥੇ ਡਿਊਟੀ ਰੱਖਣੀ ਆ, ਮੱਝਾਂ ਵਾਲੇ ਰਿਹਾ ਕਰ ਪੁੱਤ।
ਕੋਈ ਸੋਹਣਾ ਜਿਹਾ ਗੀਤ।
ਦੇਖ ਲੈ ਵਿਚਾਰੇ ਨੂੰ ਨਾ ਉੱਥੇ ਵਾੜਤਾ ਮੈਂ।
ਠੀਕ ਹੈ। ਗੋਹਾ ਵੀ ਸਿੱਟਣਾ, ਗੋਹਾ ਵੀ ਸਿੱਟਣਾ
ਛੱਡ ਤੂੰ, ਮੇਰੀ ਭੂਆ ਜੋ ਕਹੂ ਮੈਂ ਸਾਰਾ ਕੰਮ ਕਰ ਦੂੰ।
ਇੱਧਰ।
ਬਸ ਬਾਹਲਾ ਦੂਰ ਨੇ, ਇੱਥੇ ਉਰੇ ਲਾਵਾਂਗੇ। ਇੱਥੇ ਜੇ ਇਕੱਠਾ ਜਿਹਾ ਉਰੇ ਲਾ ਲਓ।
ਹੂੰ ਪਾਈ ਜਾਂਦਾ ਮੈਂ ਤਾਂ ਛੱਟੇ ਜੇ ਕਰੀ ਜਾਂਦਾ।
ਇਹ ਤਾਂ ਡਰਦੀਆਂ ਹੋਣਗੀਆਂ।
ਕੋਈ ਨਹੀਂ, ਕੋਈ ਨਹੀਂ, ਮੈਨੂੰ ਤਾਂ ਆਪਾਂ ਜਾਣਾ ਹੀ ਨਹੀਂ ਨਾ ਮੇਰੇ ਤਾਂ
ਨਹੀਂ ਤੜਾਉਂਦੀਆਂ ਤੁੜਾਉਂਦੀਆਂ ਤਾਂ ਨਹੀਂ ਹੈਗੀਆਂ, ਸੰਗਲ ਨਾਲ ਰੋਏ ਨਹੀਂ ਉਹ ਨਹੀਂ ਪਰ
ਹੈ।
ਸਾਡਾ ਪ੍ਰੀਤ ਬਾਈ ਦੇਖ ਕੇ ਮੱਝ ਡਰ ਗਈ।
ਲਿਖਿਆ ਗਾਣਾ ਬਹੁਤ ਸੋਹਣਾ, ਸੁਣਾਵਾਂ?
ਨਹੀਂ ਸੁਣਨਾ ਮੈਂ।
ਹਾਂ।
ਮੈਂ ਤੁਹਾਨੂੰ ਕਿਹਾ ਵੀ ਮੈਨੂੰ ਗਾਣਾ ਸੁਣਾਓ।
ਚੱਲ ਫਿਰ ਵੀਰੇ ਨੂੰ ਆ ਲੈਣ ਦੇ, ਫਿਰ ਤੁਹਾਨੂੰ ਦੋਨਾਂ ਨੂੰ ਇਕੱਠਿਆਂ ਨੂੰ ਸੁਣਾਵਾਂ। ਇੱਕ ਦਗਾਣਾ ਗਾਣਾ ਵੀ ਲਿਖਿਆ ਜੋੜੀਆਂ ਤੇ ਦੋਨਾਂ ਤੇ, ਤੁਹਾਡੇ ਦੋਨਾਂ ਤੇ ਲਿਖਿਆ ਮੈਂ, ਉਹ ਸੁਣਾਉ ਚੰਗਾ। ਚੱਲ ਮੈਂ ਦੇਖ ਕੇ ਆਉਂਦਾ।
ਆਹੋ, ਜੇ ਉਹਦੀ ਵੀਡੀਓ ਬਣਾਉਣੀ ਹੋਈ ਨਾ ਗਾਣੇ ਦੀ, ਚੰਗਾ ਮਾਡਲ ਉਹਨਾਂ ਨੂੰ ਲੈ ਲਿਓ ਤੇ ਵਿੱਚ ਹੀ ਮੈਨੂੰ ਵੀ ਲੈ ਲਿਓ।
ਹਾਂ, ਦੋਨਾਂ ਨੂੰ ਲੈ ਲੂੰ ਮੈਂ, ਵੀਰੇ ਨੂੰ ਤੇ ਤੈਨੂੰ। ਭਾਬੀ ਦੇ ਵੀਰਾ ਘਰ ਘਰ ਦੇ ਸਾਡੇ ਤਾਂ।
ਕਿੰਨਾ ਦਿਮਾਗ ਖਰਾਬ ਆ ਇਹ ਬੰਦੇ ਦਾ। ਆਪਦਾ ਤਾਂ ਇਹਦਾ ਦਿਮਾਗ ਹਿੱਲਿਆ ਹੀ ਹਿੱਲਿਆ, ਦੂਜੇ ਦਾ ਵੀ ਦਿਮਾਗ ਹਿਲਿਆ ਦਿੰਦਾ ਹੈਗਾ ਜਮਾਂ ਹੀ। ਆਪਾਂ ਵੀ ਇਹਦਾ ਸਿਰ ਹੀ ਸਿਰ ਗੰਜਾ ਕਰੇ, ਇਹਨੂੰ ਲੱਗ ਜੇ ਪਤਾ। ਜ਼ਿਆਦਾ ਹੀ ਇਹਨੂੰ ਗਾਣੇ ਗਾਣੇ ਆਉਂਦੇ ਨੇ ਬੰਦਾ। ਮੈਂ ਕਹੂੰਗੀ ਮੰਮੀ ਹੋਰ ਤਾਂ ਕੋਈ ਗੱਲ ਨਹੀਂ, ਮੈਨੂੰ ਟੈਨਸ਼ਨ ਹੁੰਦੀ ਹੈ, ਲੋਕ ਕਹਿਣਗੇ ਮੇਰੇ ਕਰਕੇ ਭੂਆ ਪਹਿਲੀ ਵਾਰੀ ਆਈ ਤੇ ਲੜ ਕੇ ਵਗ ਗਈ।
ਕਰੀ ਤੀ ਨਾ ਉਦੋਂ ਦੁੱਗਣੀ ਮੇਰੀ ਕਰਤੀ ਮੇਰੀ ਭਰਜਾਈ ਨੇ। ਹਾਂ, ਨਾ ਤੂੰ ਇੱਥੇ ਕਿਵੇਂ ਆ ਗਿਆ ਤੇ ਤੂੰ ਫੜਾ ਚੱਕੀ ਫਿਰਦਾ ਸੀ ਮੇਰੇ ਮਗਰ।
ਦੁਨੀਆ ਨੇ ਪਰਵਾਹ ਨਹੀਂ ਕਰੀ ਵੀ ਦਾਦੀ ਨੂੰ ਇੱਕ ਪਾਸੇ ਤੇ
ਮੈਨੂੰ ਆਏ ਤੂੰ ਵੀ ਨਿਕਲੂ ਬਾਹਰ।
ਜਹਾਨ ਨੂੰ ਦੋਨੇ ਔਖੀਆਂ ਨੇ।
ਹਾਂ, ਵੀ ਤੇਰੇ ਨਾਲ ਹੀ ਜਾਵਾਂ ਮੈਂ।
ਚੱਲ ਬਈ ਲਾਈ ਸੀਨ ਆ ਜਾ।
ਚਲੋ। ਹਾਏ ਮੈਂ ਮਰ ਜਾ।
ਕੀ ਹੋ ਗਿਆ ਹੁਣ?
ਲੀਕ ਹੋ ਗਿਆ ਪੈਨ।
ਆ ਕੀ ਹੈ ਯਾਰ?
ਹਮ ਕਰਦੇ ਆ ਫੋਨ ਬਹਿਣ ਕੇ ਕਰੀਏ।
ਕੀ ਕੱਲਿਆਂ ਦਾ ਸੀਨ ਬਦਲਦਾ?
ਕਿੱਥੇ ਜਾਏਂਗੀ? ਇੱਥੇ ਹੀ?
ਹਾਂ।
ਅੱਛਾ ਰਹਿਣਾ,
ਭੈਣ ਦੇ।
ਮਤਲਬ ਤੂੰ ਸਾਥ ਛੱਡ ਗਈ ਮੇਰਾ ਮਾਨਸਾ ਤੱਕ ਜਾਏਗੀ।
ਛੱਡ ਗਈ ਤੇ ਨਾ ਤੂੰ ਫਿਰ ਮਾਨਸਾ, ਤੂੰ ਮਾਨਸਾ ਜਾ ਕੇ ਮੇਰਾ ਸਾਹ ਛੱਡ।